ਪਿਆਰਿਓ, ਵਾਅਦੇ ਦੇ ਦੇਸ਼ 'ਚ ਲੱਖਾਂ ਤੇ ਹਜ਼ਾਰਾਂ ਲੋਕਾਂ ਨੂੰ ਲੈ ਕੇ ਜਾਣ ਦੇ ਲਈ ਯਹੋਸ਼ੂ ਜਦੋਂ ਤਿਆਰ ਹੋ ਰਿਹਾ ਸੀ, ਉਸ ਨੇ ਕੀ ਦਿਖਾਇਆ? ਦੱਸੋ, ਫੁਰਤੀ ਦਿਖਾਈ ਸੀ। ਉਹ ਕਦੋਂ ਉੱਠਿਆ? ਤੜਕੇ ਹੀ ਉਹ ਉੱਠ ਗਿਆ ਸੀ। ਉੱਠ ਕੇ ਕੀ ਗੱਲ ਕਰ ਰਿਹਾ ਸੀ? ਤੁਸੀਂ ਤੜਕੇ ਉੱਠ ਕੇ ਕੀ ਗੱਲਬਾਤ ਕਰਦੇ ਹੋ? ਤੁਸੀਂ ਤੜਕੇ ਉੱਠ ਕੇ ਕੀ ਵੇਖਦੇ ਹੋ? ਤੁਸੀਂ ਸਵੇਰ ਉੱਠ ਕੇ ਕੀ ਪੜ੍ਹਦੇ ਹੋ? ਕੀ ਸੁਣਦੇ ਹੋ? ਕਿਹਦੇ ਬਾਰੇ ਸੋਚਦੇ ਹੋ? ਇੱਕ ਵਾਰ ਸੋਚੋ, ਮੂਸਾ ਦੇ ਬਾਰੇ ਅਸੀਂ ਵੇਖਿਆ ਹੈ 24 ਅਤੇ 34 ਅਧਿਆਇ 'ਚ, ਅਤੇ ਦਾਊਦ ਕਹਿ ਰਿਹਾ ਹੈ, ਹੇ ਮੇਰੇ ਪ੍ਰਾਣ ਜਾਗ, ਸਾਰੰਗੀ ਜਾਗ, ਮੈਂ ਯਹੋਵਾ ਦੀ ਮਹਿਮਾ ਕਰਾਂਗਾ, ਪਰਮੇਸ਼ਵਰ ਦੀ ਸਤੁਤੀ ਕਰਾਂਗਾ। ਹਿਜ਼ਕੀਯਾਹ ਤੜਕੇ ਉੱਠਿਆ। ਕਿਉਂ? ਪਰਮੇਸ਼ਵਰ ਦੇ ਭਵਨ 'ਚ ਜਾਣ ਦੇ ਲਈ। ਯੀਸ਼ੂ ਮਸੀਹ ਤੜਕੇ ਉੱਠੇ। ਤੜਕੇ ਉੱਠ ਕੇ ਉਹਨਾਂ ਨੇ ਕੀ ਕੀਤਾ? ਦਿਨ ਨਿਕਲਣ ਤੋਂ ਪਹਿਲਾਂ ਹੀ ਜੰਗਲੀ ਥਾਵਾਂ ਤੇ ਜਾ ਕੇ ਪ੍ਰਾਰਥਨਾ ਕੀਤੀ। ਮੂਸਾ ਤੜਕੇ ਹੀ ਉੱਠ ਕੇ ਪਰਮੇਸ਼ਵਰ ਦੀ ਆਗਿਆ ਲੋਕਾਂ ਨੂੰ ਦੱਸਣ ਲੱਗਾ। ਯਹੋਸ਼ੂ ਤੜਕੇ ਉੱਠ ਕੇ ਕੀ ਕਹਿ ਰਿਹਾ? ਆਓ ਵੇਖਦੇ ਹਾਂ। ਯਹੋਸ਼ੂ ਤੜਕੇ ਉੱਠਿਆ ਅਤੇ ਸਾਰੇ ਇਜ਼ਰਾਈਲੀਆਂ ਨੂੰ ਨਾਲ ਲੈ ਕੇ ਅੱਗੇ ਸ਼ਿੱਤਮ ਤੋਂ ਅੱਗੇ ਜਾ ਕੇ ਯਰਦਨ ਦੇ ਕੰਢੇ ਤੇ ਆਇਆ। ਸ਼ਿੱਤਮ ਤੋਂ ਅੱਗੇ ਜਾ ਕੇ ਇੱਕ ਜ਼ਰੂਰੀ ਗੱਲ ਆ, ਸਾਰੇ ਲੋਕਾਂ ਨੂੰ ਤਿਆਰ ਕਰ ਰਿਹਾ ਸੀ। ਤੜਕੇ ਹੀ ਉੱਠ ਗਿਆ। ਉੱਠ ਕੇ ਕੀ ਕਹਿ ਰਿਹਾ ਹੈ? ਹੇ ਸਾਰੇ ਇਜ਼ਰਾਈਲੀ ਲੋਕੋ, ਤੁਸੀਂ ਸਿੱਤਿਮ ਨੂੰ ਛੱਡ ਦਿਓ। ਕਿਹਨੂੰ ਛੱਡਣ ਲਈ ਕਹਿ ਰਿਹਾ? ਸਾਰੀ ਇਜ਼ਰਾਈਲੀ ਪ੍ਰਜਾ ਸ਼ਿੱਤਮ ਨੂੰ ਛੱਡ ਦਿਓ। ਇਹ ਉਸ ਦਿਨ ਯਹੋਸ਼ੂ ਦੀ ਦਿੱਤੀ ਆਗਿਆ ਸੀ। ਕਦੋਂ ਉੱਠ ਕੇ ਕਹਿ ਰਿਹਾ? ਸੁਬਾਹ ਹੀ ਉੱਠ ਕੇ ਸ਼ਿੱਤਿਮ ਨੂੰ ਛੱਡ ਦਿਓ। ਕਿਉਂ? ਤੁਸੀਂ ਯਰਦਨ ਦੇ ਪਾਰ ਜਾਣਾ ਹੈ। ਜੇ ਵਾਅਦੇ ਦੇ ਦੇਸ਼ 'ਚ ਜਾਣਾ ਹੈ ਤਾਂ ਯਰਦਨ ਨੂੰ ਪਾਰ ਕਰਨਾ ਪਏਗਾ। ਯਰਦਨ ਨੂੰ ਪਾਰ ਕਰਨ ਤੋਂ ਪਹਿਲਾਂ ਕੀ ਕਰਨਾ? ਸ਼ਿੱਤਿਮ ਨੂੰ ਛੱਡਣਾ ਹੈ।
ਅਸੀਂ ਜੇ ਪਰਮੇਸ਼ਵਰ ਦੇ ਵਾਅਦੇ ਦੇ ਦੇਸ਼ 'ਚ ਜਾਣਾ ਹੈ ਤਾਂ ਯਰਦਨ ਨਦੀ ਨੂੰ ਅਸੀਂ ਪਾਰ ਕਰਨਾ ਹੈ। ਯਰਦਨ ਨਦੀ ਕਿਸ ਨੂੰ ਦਰਸਾਉਂਦੀ ਹੈ? ਸੰਸਾਰ ਨੂੰ। ਸੰਸਾਰ ਨੂੰ ਪਾਰ ਕਰਨ ਤੋਂ ਬਾਅਦ ਹੀ, ਇਸ ਸੰਸਾਰ ਨੂੰ ਛੱਡਣ ਤੋਂ ਬਾਅਦ ਹੀ ਅਸੀਂ ਸਵਰਗ ਜਾਵਾਂਗੇ। ਤੁਹਾਡੇ ਵਿੱਚੋਂ ਕਿੰਨੇ ਲੋਕ ਸਵਰਗ ਜਾਣਾ ਚਾਹੁੰਦੇ? ਆਪਣੇ ਹੱਥ ਵਿਖਾਓ। ਸਵਰਗ ਜਾਣ ਲਈ ਸੰਸਾਰ 'ਚ ਰਹਿਣਾ ਹੈ ਜਾਂ ਛੱਡਣਾ ਹੈ? ਜੇ ਇਸ ਸੰਸਾਰ ਨੂੰ ਅਸੀਂ ਛੱਡਾਂਗੇ ਤਾਂ ਹੀ ਸਵਰਗ ਜਾਵਾਂਗੇ। ਜੇ ਸੰਸਾਰ ਨੂੰ ਛੱਡੋਗੇ ਤਾਂ ਹੀ ਉਸ ਸਵਰਗ 'ਚ ਤੁਸੀਂ ਜਾ ਸਕੋਗੇ। ਇਸ ਨੂੰ ਸਮਝੋ। ਇਹ ਕਿਹਨੂੰ ਦਰਸਾਉਂਦਾ ਹੈ ਜਾਣਦੇ ਹੋ? ਯਰਦਨ ਨਦੀ ਨੂੰ ਪਾਰ ਕਰਕੇ ਵਾਅਦੇ ਦੇ ਦੇਸ਼ 'ਚ ਜਾਣਾ ਹੈ। ਜਾਣ ਤੋਂ ਪਹਿਲਾਂ, ਯਰਦਨ ਨਦੀ ਨੂੰ ਪਾਰ ਕਰਨ ਤੋਂ ਪਹਿਲਾਂ ਸ਼ਿੱਤੀਮ ਨੂੰ ਛੱਡਣਾ ਪਏਗਾ। ਇੱਥੇ ਨਾ ਠਹਿਰੋ, ਸ਼ਿੱਤੀਮ ਨੂੰ ਛੱਡੋ। ਸ਼ਿੱਤੀਮ ਨੂੰ ਕਿਉਂ ਛੱਡਣਾ ਹੈ? ਸ਼ਿੱਤੀਮ ਕਿਹਦੇ ਵਰਗਾ ਹੈ? ਕਿਹਨੂੰ ਦਰਸਾਉਂਦਾ ਹੈ? ਗਿਣਤੀ ਦੀ ਕਿਤਾਬ 25ਵਾਂ ਅਧਿਆਏ, ਗਿਣਤੀ ਦੀ ਕਿਤਾਬ 25 ਅਧਿਆਏ। ਇੱਥੇ ਸ਼ਿੱਤੀਮ ਦੇ ਬਾਰੇ ਲਿਖਿਆ ਹੈ। ਇਹ ਕਾਹਦੇ ਲਈ ਮਸ਼ਹੂਰ ਸੀ? 25ਵਾਂ ਅਧਿਆਏ ਪਹਿਲੇ ਵਚਨ ਤੋਂ, ਇਜ਼ਰਾਈਲੀ ਸ਼ਿੱਤੀਮ 'ਚ ਰਹਿੰਦੇ ਸੀ ਅਤੇ ਉਹ ਲੋਕ ਮੁਆਬੀ ਲੜਕੀਆਂ ਦੇ ਨਾਲ ਕੁਕਰਮ ਕਰਨ ਲੱਗੇ। ਪਿਆਰਿਓ ਸੁਣੋ, ਕੀ ਤੁਹਾਨੂੰ ਸਮਝ ਆਇਆ ਬੀਤੇ ਦਿਨਾਂ 'ਚ ਸ਼ਿੱਤੀਮ 'ਚ ਕੀ ਹੋਇਆ ਸੀ? ਇਜ਼ਰਾਈਲੀ ਲੋਕ ਮੁਆਬਣ ਔਰਤਾਂ ਦੇ ਨਾਲ ਕੀ ਕਰਨ ਲੱਗੇ? ਪਾਪ ਕਰਨ ਲੱਗੇ। ਜਿੱਥੇ ਵਿਭਚਾਰ ਹੁੰਦਾ ਸੀ, ਐਸੀ ਭਿਆਨਕ ਜਗ੍ਹਾ ਸੀ। ਸਰੀਰ ਨੂੰ ਗੰਦਾ ਕਰਨ ਵਾਲਾ ਇੱਕ ਭਿਆਨਕ ਸਥਾਨ ਸੀ ਉਹ। ਅਪਵਿੱਤਰਤਾ ਅਤੇ ਉਹ ਗੰਦੇ ਕੰਮਾਂ ਦਾ ਅੱਡਾ ਸੀ ਸ਼ਿੱਤੀਮ। ਯਹੋਸ਼ੂ ਕਹਿ ਰਿਹਾ, ਅਪਵਿੱਤਰ ਮਨੁੱਖਾਂ ਨੂੰ, ਅਪਵਿੱਤਰ ਜਗ੍ਹਾਵਾਂ ਨੂੰ, ਅਪਵਿੱਤਰ ਇੱਛਾਵਾਂ ਨੂੰ, ਉਮੀਦਾਂ ਨੂੰ ਜੇ ਛੱਡੋਗੇ ਨਹੀਂ ਅਤੇ ਫਿਰ ਯਰਦਨ ਵੀ ਪਾਰ ਨਹੀਂ ਕਰ ਸਕਦੇ। ਇਸ ਨੂੰ ਛੱਡ ਦਿਓ, ਸ਼ਿੱਤੀਮ ਨੂੰ ਛੱਡ ਦਿਓ। ਕੋਈ ਸਾਡੇ ਵਿਚਕਾਰ ਹੈ? ਤੁਸੀਂ ਨਵੇਂ ਸਾਲ ਦੇ ਵਿੱਚ ਤਾਂ ਆ ਗਏ, ਲੇਕਿਨ ਸ਼ਿੱਤੀਮ ਨੂੰ ਵੀ, ਹਾਂ, ਜੋ ਨਾਲ ਲੈ ਕੇ ਆਇਆ ਕੋਈ ਹੈ? ਨਵੇਂ ਸਾਲ ਵਿੱਚ ਤਾਂ ਆ ਗਏ, ਪਿਛਲੇ ਸਾਲ ਜੋ ਪਾਪਮਈ ਕੰਮ ਕੀਤੇ ਆ ਉਹਨਾਂ ਨੂੰ ਜੋ ਇਸ ਨਵੇਂ ਸਾਲ 'ਚ ਵੀ ਆਪਣੇ ਨਾਲ ਲਿਆਇਆ ਕੋਈ ਹੈ? ਇਹ ਯਾਦ ਰੱਖੋ, ਖਤਰਾ ਹੈ। ਸ਼ਿੱਤੀਮ ਨੂੰ ਛੱਡੇ ਬਿਨਾਂ, ਯਰਦਨ ਨੂੰ ਪਾਰ ਕੀਤੇ ਬਿਨਾਂ ਅਤੇ ਉਸੇ ਤਰ੍ਹਾਂ ਹੀ ਵਾਅਦੇ ਦੇ ਦੇਸ਼ ਵਿੱਚ ਜਾਣਾ ਮੁਸ਼ਕਲ ਆ। ਸ਼ਿੱਤੀਮ ਪਾਪਮਈ।
ਇਲਾਕਾ ਹੈ। ਅੱਜ ਵੀ ਸਾਡੇ ਵਿੱਚ ਕਈ ਲੋਕ ਪਾਪਮਈ ਜਗ੍ਹਾਵਾਂ ਤੇ ਜਾ ਰਹੇ ਆ, ਪਾਪਮਈ ਲੋਕਾਂ ਨੂੰ ਮਿਲ ਰਹੇ ਆ, ਪਾਪਮਈ ਜਗ੍ਹਾਵਾਂ ਤੇ ਜਾ ਰਹੇ ਆ। ਅਬਰਾਹਮ, ਮੈਂ ਤੈਨੂੰ ਆਸ਼ੀਸ਼ ਦਿਆਂਗਾ, ਲੇਕਿਨ ਸੁਣ, ਪਾਪਮਈ ਜਗ੍ਹਾਵਾਂ ਤੋਂ, ਪਾਪਮਈ ਲੋਕਾਂ ਤੋਂ, ਪਾਪਮਈ ਜਗ੍ਹਾਵਾਂ ਵਿੱਚੋਂ ਤੂੰ ਅਲੱਗ ਹੋ ਕੇ ਜੋ ਮੈਂ ਤੈਨੂੰ ਵਿਖਾਵਾਂਗਾ ਤੂੰ ਉੱਥੇ ਜਾ। ਜੇ ਵਾਅਦੇ ਦੇ ਦੇਸ਼ 'ਚ ਕਦਮ ਰੱਖਣਾ ਹੈ, ਸਭ ਤੋਂ ਪਹਿਲਾਂ ਪਾਪਮਈ ਜਗ੍ਹਾਵਾਂ ਨੂੰ, ਪਾਪਮਈ ਇਲਾਕਿਆਂ ਨੂੰ, ਪਾਪਮਈ ਲੋਕਾਂ ਨੂੰ ਛੱਡ ਦੇ। ਸਮਝ ਗਏ ਹੋ? ਸ਼ਿੱਤੀਮ ਪਾਪਮਈ ਜਗ੍ਹਾਵਾਂ ਤੋਂ, ਪਾਪਮਈ ਲੋਕਾਂ ਤੋਂ ਭਰਿਆ ਹੋਇਆ ਇਲਾਕਾ ਹੈ, ਉਸ ਨੂੰ ਛੱਡ ਦਿਓ। ਸ਼ਿੱਤੀਮ ਨੂੰ ਛੱਡੇ ਬਿਨਾਂ ਭੈਣੋ ਅਤੇ ਭਰਾਵੋ, ਅਤੇ ਨਾ ਹੀ ਯਰਦਨ ਨੂੰ ਪਾਰ ਕਰ ਸਕਦੇ ਹੋ ਅਤੇ ਨਾ ਵਾਅਦੇ ਦੇ ਦੇਸ਼ 'ਚ ਜਾ ਸਕਦੇ ਹੋ ਜੋ ਪਰਮੇਸ਼ਵਰ ਨੇ ਤੁਹਾਡੇ ਲਈ ਰੱਖਿਆ ਹੈ। ਸੁਣ ਰਹੇ ਹੋ ਭੈਣੋ ਤੇ ਭਰਾਵੋ, ਮਾਤਾ ਪਿਤਾਓ ਸੁਣ ਰਹੇ ਹੋ? ਤੁਹਾਡੇ ਲਈ ਮੇਰੇ ਪਰਮੇਸ਼ਵਰ ਨੇ ਉੱਤਮ ਸੋਚ ਰੱਖੀ ਆ ਅਤੇ ਉੱਤਮ ਸੋਚ, ਉੱਤਮ ਯੋਜਨਾ ਅਤੇ ਚੰਗੇ ਮਕਸਦ ਰੱਖੇ ਆ। ਪਰਮੇਸ਼ਵਰ ਦੀ ਸੋਚ ਅਤੇ ਯੋਜਨਾ ਤੁਹਾਡੇ ਜੇ ਚਾਹੁੰਦੇ ਹੋ ਜੀਵਨ 'ਚ ਪੂਰੀ ਹੋਵੇ, ਹਜੇ ਤੱਕ ਜੋ ਪਾਪਮਈ ਕੰਮ ਤੁਸੀਂ ਕਰਦੇ ਆ ਰਹੇ ਹੋ ਉਹਨਾਂ ਨੂੰ ਛੱਡ ਦਿਓ। ਪਾਪਮਈ ਸੰਗਤੀਆਂ ਨੂੰ ਛੱਡਣਾ ਹੈ, ਪਾਪਮਈ ਲੋਕਾਂ 'ਚੋਂ ਬਾਹਰ ਆਉਣਾ ਹੈ। ਪਰਮੇਸ਼ਵਰ ਦੇ ਵਾਅਦੇ ਕੀਤੇ ਦੇਸ਼ 'ਚ ਜੇ ਤੁਸੀਂ ਪਹੁੰਚਣਾ ਹੈ ਤਾਂ ਸ਼ਿੱਤੀਮ ਨੂੰ, ਜਿੱਥੇ ਪਾਪਮਈ ਲੋਕ ਰਹਿੰਦੇ ਆ, ਜਿੱਥੇ ਪਾਪਮਈ ਇਲਾਕੇ ਹੈ, ਉਹ ਛੱਡ ਦਿਓ, ਤਾਂ ਹੀ ਯਰਦਨ ਪਾਰ ਕਰ ਸਕੋਗੇ। ਜੇ ਯਰਦਨ ਪਾਰ ਕਰੋਗੇ ਤਾਂ ਵਾਅਦੇ ਦੇ ਦੇਸ਼ 'ਚ ਪਹੁੰਚੋਗੇ। ਭੈਣੋ ਅਤੇ ਭਰਾਵੋ, ਇਜ਼ਰਾਈਲੀ ਲੋਕ ਜੰਗਲ ਦੇ ਵਿੱਚ ਕਿਉਂ ਮਰ ਗਏ, ਕਾਰਨ ਜਾਣਦੇ ਹੋ? ਉਹਨਾਂ ਨੇ ਮਿਸਰ ਨੂੰ ਤਾਂ ਛੱਡ ਦਿੱਤਾ ਸੀ, ਲੇਕਿਨ ਜੋ ਪਾਪ ਉਹਨਾਂ ਨੇ ਮਿਸਰ ਵਿੱਚ ਕੀਤੇ ਉਹ ਛੱਡੇ ਨਹੀਂ। ਉਹਨਾਂ ਨੇ ਬਾਰ-ਬਾਰ ਪਰਮੇਸ਼ਵਰ ਦਾ ਵਿਰੋਧ ਕੀਤਾ। ਉਹ ਬਾਰ-ਬਾਰ ਪਰਮੇਸ਼ਵਰ ਅੱਗੇ ਕੁੜਕੁੜਾਏ। ਅਸੀਂ ਮਿਸਰ ਵਿੱਚ ਹੀ ਠੀਕ ਸੀ, ਸਾਨੂੰ ਮਿਸਰ 'ਚ ਰਹਿਣ ਵਾਲੇ ਦਿਨ ਯਾਦ ਆ ਰਹੇ ਆ। ਜੇ ਇੱਥੋਂ ਅਸੀਂ ਨਾ ਨਿਕਲਦੇ, ਉੱਥੇ ਹੀ ਰਹਿੰਦੇ ਤਾਂ ਠੀਕ ਹੁੰਦਾ, ਮਿਸਰ ਵਿੱਚ ਹੀ ਮਰਦੇ ਤਾਂ ਚੰਗਾ ਹੁੰਦਾ। ਹਰ ਵਾਰ ਉਹ ਪਰਮੇਸ਼ਵਰ ਕੋਲ ਆ ਕੇ ਮਿਸਰ ਦੇ ਬਾਰੇ ਗੱਲਾਂ ਕਰਦੇ ਸੀ। ਮੇਰੇ ਭੈਣੋ ਅਤੇ ਭਰਾਵੋ, ਜੋ ਮਿਸਰ ਨੂੰ ਤੁਸੀਂ ਛੱਡ ਕੇ ਆਏ ਹੋ ਆਪਣੇ ਨਾਲ ਨਾ ਲਿਆਵੋ। ਜੋ ਸ਼ਿੱਤੀਮ ਨੂੰ ਤੁਸੀਂ ਛੱਡ ਕੇ ਆਏ ਹੋ ਉਹ ਦੁਬਾਰਾ ਇਸ ਨਵੇਂ ਸਾਲ 'ਚ ਨਾ ਨਾ ਲਿਆਓ। ਯਹੋਸ਼ੂ ਕਹਿ ਰਿਹਾ, ਪਾਪਮਈ ਜਗ੍ਹਾਵਾਂ ਛੱਡ ਦਿਓ ਜਾਂ ਪਾਪਮਈ ਇਲਾਕੇ ਛੱਡ ਦਿਓ। ਯਹੋਸ਼ੂ ਤੀਸਰਾ ਅਧਿਆਇ ਤੀਸਰਾ ਵਚਨ। ਪ੍ਰਜਾ ਦੇ ਲੋਕਾਂ ਨੂੰ ਇਹ ਆਗਿਆ ਦਿੱਤੀ, ਜਦ ਤੁਹਾਨੂੰ ਪਰਮੇਸ਼ਵਰ ਯਹੋਵਾ ਦੀ ਵਾਚਾ ਦਾ ਸੰਦੂਕ ਅਤੇ ਉਸ ਨੂੰ ਚੱਕੇ ਹੋਏ ਲੇਵੀ ਯਾਜਕ ਦਿਖਾਈ ਦਵੇ ਤਾਂ ਆਪਣੀ ਜਗ੍ਹਾ ਤੋਂ ਪਿੱਛੇ ਹਟ ਜਾਇਓ, ਉਹਨਾਂ ਦੇ ਪਿੱਛੇ ਪਿੱਛੇ ਚੱਲਿਓ। ਪਿਆਰਿਓ, ਸੰਦੂਕ 'ਚ ਕੀ ਹੁੰਦਾ ਹੈ ਦੱਸੋ? ਪੱਥਰ ਦੀਆਂ ਦੋ ਤਖਤੀਆਂ। ਉਹਨਾਂ ਤਖਤੀਆਂ ਤੇ ਕੀ ਲਿਖਿਆ ਸੀ? 10 ਆਗਿਆਵਾਂ ਸੀ, ਪਰਮੇਸ਼ਵਰ ਦਾ ਵਚਨ। ਵਾਚਾ ਦੇ ਸੰਦੂਕ ਦੇ ਉੱਪਰ ਕੀ ਹੁੰਦਾ ਹੈ ਜਾਣਦੇ ਹੋ? ਪ੍ਰਾਇਸ਼ਚਿਤ ਦਾ ਢੱਕਣਾ। ਸੰਦੂਕ ਦੇ ਉੱਪਰ ਪ੍ਰਾਇਸ਼ਚਿਤ ਦਾ ਢੱਕਣਾ ਅਤੇ ਉਹਦੇ ਉੱਪਰ ਕੀ ਹੁੰਦੇ ਹੈ? ਪਰਮੇਸ਼ਵਰ ਹੁੰਦੇ ਆ। ਸੱਜੇ ਪਾਸੇ ਖੱਬੇ ਪਾਸੇ ਦੋ ਕਰੂਬ ਹੁੰਦੇ ਆ। ਉਹ ਦੋਨੋਂ ਕਰੂਬ ਸੱਜੇ ਅਤੇ ਖੱਬੇ ਇਸ ਤਰ੍ਹਾਂ ਹੁੰਦੇ ਆ। ਸੰਦੂਕ ਦੇ ਉੱਪਰ ਪ੍ਰਾਇਸ਼ਚਿਤ ਦੇ ਢੱਕਣੇ ਦੇ ਉੱਪਰ ਲਹੂ ਨੂੰ ਛਿੜਕਦੇ ਆ। ਉਸ ਪ੍ਰਾਇਸ਼ਚਿਤ ਦੇ ਢੱਕਣੇ ਦੇ ਕੋਲ ਹੀ ਉੱਥੇ ਉੱਪਰ ਕੀ ਹੈ? ਪਰਮੇਸ਼ਵਰ ਦੀ ਹਜ਼ੂਰੀ। ਹਾਂ, ਵਾਚਾ ਦਾ ਸੰਦੂਕ ਕਿਹਨੂੰ ਦਰਸਾਉਂਦਾ ਹੈ? ਪਰਮੇਸ਼ਵਰ ਦੀ ਹਜ਼ੂਰੀ ਨੂੰ। ਇਹ ਯਾਦ ਰੱਖੋ, ਵਾਚਾ ਦਾ ਸੰਦੂਕ ਅਤੇ ਉਸ ਨੂੰ ਚੱਕੇ ਹੋਏ ਲੇਵੀ, ਜੇ ਯਾਜਕ ਵੀ ਵਿਖੇ ਤਾਂ ਉਹਨਾਂ ਦੇ ਪਿੱਛੇ ਪਿੱਛੇ ਚੱਲਣਾ ਹੈ। ਹਾਂ, ਖੱਬੇ ਜਾਂ ਸੱਜੇ ਨਹੀਂ ਵੇਖਣਾ, ਸੰਦੂਕ ਦੇ ਪਿੱਛੇ ਪਿੱਛੇ ਚੱਲਣਾ ਹੈ। ਵਿਸ਼ਵਾਸ ਦਾ ਕਰਤਾ ਅਤੇ ਉਸ ਨੂੰ ਸਿੱਧ ਕਰਨ ਵਾਲੇ ਯਿਸੂ ਦੇ ਵੱਲ ਹੀ ਵੇਖਦੇ ਹੋਏ ਅੱਗੇ ਵਧਣਾ ਹੈ। ਵਿਸ਼ਵਾਸ ਦੀ ਯਾਤਰਾ ਨੂੰ ਅੱਗੇ ਵਧਾਉਣਾ ਹੈ। ਭੈਣੋ ਅਤੇ ਭਰਾਵੋ, ਅਸੀਂ ਸਾਰਿਆਂ ਨੇ ਰਾਸਤਾ ਭਟਕੇ ਬਿਨਾਂ ਸਿੱਧੇ ਜਿਸ ਮੰਜ਼ਿਲ ਤੱਕ ਪਹੁੰਚਣਾ ਹੈ, ਜੇ ਪਹੁੰਚਣਾ ਹੈ ਤਾਂ ਵਿਸ਼ਵਾਸ ਦੇ ਕਰਤਾ ਯਿਸੂ ਦੇ ਵੱਲ ਹੀ ਅਸੀਂ ਵੇਖਣਾ ਹੈ। ਜੇ ਆਪਣੇ ਮਿੱਤਰਾਂ ਵੱਲ ਵੇਖੋਗੇ ਧੋਖਾ ਖਾਓਗੇ, ਜਾਂ ਰਿਸ਼ਤੇਦਾਰਾਂ ਵੱਲ ਵੇਖੋਗੇ ਤਾਂ ਉਹ ਉਹਨਾਂ ਦੇ ਰੀਤੀ ਰਿਵਾਜਾਂ ਦੇ ਅਨੁਸਾਰ ਤੁਹਾਨੂੰ ਸਿਖਾਉਣਗੇ। ਤੁਸੀਂ ਆਪਣੇ ਜੀਵਨ 'ਚ, ਆਪਣੀ ਆਤਮਿਕ ਯਾਤਰਾ 'ਚ ਜਿਵੇਂ ਤੁਸੀਂ ਸਿੱਧੇ ਜਾਣਾ ਨਹੀਂ ਜਾ ਸਕੋਗੇ। ਜੇ ਤੁਸੀਂ ਸੰਸਾਰ ਨੂੰ ਵੇਖੋਗੇ, ਉਹ ਤੁਹਾਨੂੰ ਆਪਣੇ ਵੱਲ ਖਿੱਚੇਗਾ। ਖਬਰਦਾਰ, ਯਹੋਸ਼ੂ ਕਹਿ ਰਿਹਾ, ਸੰਦੂਕ ਨੂੰ ਵੇਖਦੇ ਹੋਏ ਚਲੋ। ਅੱਜ ਪਰਮੇਸ਼ਵਰ ਸਾਨੂੰ ਕਹਿ ਰਿਹਾ, ਮੈਂ ਜਿਸ ਪਾਸੇ ਜਾ ਰਿਹਾ ਹਾਂ ਉਸ ਪਾਸੇ ਤੁਸੀਂ ਵੀ ਚੱਲਣਾ ਹੈ। ਯੀਸੂ ਨੇ ਸੰਸਾਰ ਦੀ ਯਾਤਰਾ ਖਤਮ ਕਰਨ ਤੋਂ ਬਾਅਦ ਕੀ ਕਿਹਾ ਜਾਣਦੇ ਹੋ? ਜਾਂਦੇ ਜਾਂਦੇ ਕੀ ਕਿਹਾ ਜਾਣਦੇ ਹੋ? ਆਖਰੀ ਰਾਤ ਸੀ, ਭਲਾ ਕਿਹੜੀ? ਵੀਰਵਾਰ ਦੀ ਰਾਤ। ਬ੍ਰਦਰ, ਵੀਰਵਾਰ ਦੀ ਰਾਤ ਇਸ ਤਰ੍ਹਾਂ ਤੁਸੀਂ ਕਹਿ ਰਹੇ ਹੋ। ਜੇ ਤੁਸੀਂ ਕਹਿ ਰਹੇ ਹੋ ਤਾਂ ਵੀਰਵਾਰ ਤੁਹਾਨੂੰ ਕਿਵੇਂ ਪਤਾ? ਇਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ। ਯੋਹੰਨਾ ਦੀ ਅੰਜੀਲ 14ਵਾਂ ਅਧਿਆਇ, ਉੱਥੇ ਲਿਖਿਆ, ਤੁਹਾਡਾ ਮਨ ਘਬਰਾਏ ਨਾ। ਤੁਸੀਂ ਪਰਮੇਸ਼ਵਰ ਤੇ ਵਿਸ਼ਵਾਸ ਕਰਦੇ ਹੋ ਤਾਂ ਮੇਰੇ ਤੇ ਵੀ ਵਿਸ਼ਵਾਸ ਕਰੋ। ਇਹ 14ਵਾਂ ਅਧਿਆਇ, 15ਵਾਂ ਅਧਿਆਇ, 16ਵਾਂ ਅਧਿਆਇ, 17ਵਾਂ ਅਧਿਆਇ, ਇਹ ਸਾਰੇ ਹੀ ਵੀਰਵਾਰ ਹੋਈਆਂ ਘਟਨਾਵਾਂ ਦਾ ਹੀ ਵਰਣਨ ਹੈ। ਉਸ ਦਿਨ ਯੀਸੂ ਨੇ ਕਿਹਾ, ਮੈਂ ਪਿਤਾ ਦੇ ਕੋਲ ਜਾ ਰਿਹਾ ਹਾਂ।
ਅਤੇ ਯੀਸ਼ੂ ਮਸੀਹ ਨੇ ਕਿਹਾ, ਮੈਂ ਹੀ ਰਾਹ ਹਾਂ, ਮੈਂ ਹੀ ਸਚਾਈ ਹਾਂ, ਮੈਂ ਹੀ ਜੀਵਨ ਹਾਂ। ਮੇਰੇ ਤੋਂ ਬਿਨਾਂ ਤੁਸੀਂ ਪਿਤਾ ਦੇ ਕੋਲ ਨਹੀਂ ਜਾ ਸਕਦੇ। ਪ੍ਰਭੂ ਹੀ ਰਾਹ ਹੈ। ਮੈਂ ਫਿਰ ਪੁੱਛਦਾ ਹਾਂ, ਕੀ ਤੁਸੀਂ ਸਵਰਗ ਜਾਣਾ ਚਾਹੁੰਦੇ ਹੋ? ਕਿੰਨੇ ਲੋਕ ਜਾਣਾ ਚਾਹੁੰਦੇ ਆ? ਆਪਣੇ ਹੱਥਾਂ ਨੂੰ ਵਿਖਾਓ। ਤਾਂ ਫਿਰ ਕਿਹਦੇ ਪਿੱਛੇ ਚੱਲਣਾ ਹੈ? ਕਿਉਂ ਉਹ ਪ੍ਰਭੂ ਸਵਰਗ ਛੱਡ ਕੇ ਧਰਤੀ ਤੇ ਕਿਉਂ ਆਇਆ? ਕਾਰਨ ਜਾਣਦੇ ਹੋ? ਤੁਹਾਨੂੰ ਅਤੇ ਮੈਨੂੰ ਇਸ ਧਰਤੀ ਤੋਂ ਉਸ ਸਵਰਗ ਵਿੱਚ ਲੈ ਕੇ ਜਾਣ ਲਈ। ਤੁਹਾਨੂੰ ਅਤੇ ਮੈਨੂੰ, ਅਸਾਂ ਸਭਨਾਂ ਨੂੰ ਸਵਰਗ ਦਾ ਰਾਹ ਨਹੀਂ ਪਤਾ। ਕਿਸੇ ਨੂੰ ਵੀ ਪਤਾ ਨਹੀਂ, ਸਿਰਫ ਇੱਕ ਹੀ ਵਿਅਕਤੀ ਨੂੰ ਪਤਾ ਹੈ, ਉਹ ਹੈ ਮੇਰਾ ਪ੍ਰਭੂ ਯੀਸ਼ੂ ਮਸੀਹ। ਸਵਰਗ ਨੂੰ ਛੱਡ ਕੇ ਪ੍ਰਭੂ ਇਸ ਧਰਤੀ ਤੇ ਆਏ, ਇਸ ਦਾ ਕਾਰਨ ਕੀ ਹੈ? ਕਿਉਂਕਿ ਹਰ ਇੱਕ ਮਨੁੱਖ ਨੂੰ ਇੱਕ ਨਾ ਇੱਕ ਦਿਨ ਇਸ ਸੰਸਾਰ ਚੋਂ ਸਵਰਗ ਲੈ ਕੇ ਜਾਣਾ ਹੈ। ਇਸੇ ਵਜ੍ਹਾ ਦੇ ਨਾਲ ਯੀਸ਼ੂ ਦੁਨੀਆ 'ਚ ਆਏ। ਸਵਰਗ ਦਾ ਰਸਤਾ ਸਿਰਫ ਇੱਕ ਵਿਅਕਤੀ ਨੂੰ ਹੀ ਪਤਾ ਹੈ ਅਤੇ ਉਹ ਹੈ ਮੇਰਾ ਪ੍ਰਭੂ ਯੀਸ਼ੂ ਮਸੀਹ। ਮੈਂ ਹੀ ਰਾਹ, ਸੱਚਾਈ ਅਤੇ ਜੀਵਨ ਹਾਂ। ਮੇਰੇ ਬਿਨਾਂ ਕੋਈ ਵੀ ਇਨਸਾਨ, ਬੋਲੋ, ਪਰਮੇਸ਼ਵਰ ਕੋਲ ਪਹੁੰਚ ਨਹੀਂ ਸਕਦਾ। ਤੁਸੀਂ ਸਵਰਗ ਜਾਣਾ ਚਾਹੁੰਦੇ ਹੋ ਨਾ? ਕਦੇ ਤੁਹਾਡਾ ਕੋਈ ਮਿੱਤਰ, ਤੁਸੀਂ ਫਲਾਨੀ ਜਗ੍ਹਾ ਤੋਂ ਹੋਏ ਤਾਂ ਮੈਂ ਤੁਹਾਨੂੰ ਉੱਥੋਂ ਘਰੇ ਲੈ ਜਾਵਾਂਗਾ, ਉੱਥੇ ਮੈਂ ਬੈਠ ਕੇ ਵੇਟ ਕਰਾਂਗਾ ਅਤੇ ਤੂੰ ਉਸ ਜਗ੍ਹਾ ਤੇ ਆ ਜਾਵੀਂ। ਫਲਾਨੀ ਜਗ੍ਹਾ ਤੁਸੀਂ ਗਏ, ਉੱਥੇ ਤੁਹਾਡਾ ਮਿੱਤਰ ਵੀ ਤੁਹਾਡੀ ਵੇਟ ਕਰ ਰਿਹਾ ਸੀ। ਤੁਸੀਂ ਮੰਨ ਲਓ ਬਾਈਕ ਜਾਂ ਕਾਰ ਤੇ ਗਏ, ਮੰਨ ਲਓ ਤੁਹਾਡੇ ਅੱਗੇ ਜਾ ਜਾ ਕੇ ਤੁਹਾਨੂੰ ਉਹ ਰਾਹ ਵਿਖਾ ਰਿਹਾ ਹੈ। ਹੁਣ ਤੁਸੀਂ ਕੀ ਕਰਨਾ ਦੱਸੋ? ਬੋਲੋ। ਉਹ ਤੇਜ਼ੀ ਨਾਲ ਅੱਗੇ ਜਾ ਰਿਹਾ, ਤੁਸੀਂ ਆਰਾਮ ਨਾਲ, ਅਰੇ ਵਾਹ, ਇਹ ਬਹੁਤ ਵਧੀਆ ਵੇਖ ਰਿਹਾ ਸ਼ਾਪਿੰਗ ਮਾਲ, ਇਹ ਕਦੋਂ ਬਣਿਆ? ਇਸ ਤੋਂ ਪਹਿਲਾਂ ਤਾਂ ਇੱਥੇ ਨਹੀਂ ਸੀ। ਉਹ ਵਾਹ, ਸਿਨੇਮਾ ਥੀਏਟਰ ਨਵਾਂ ਹੈ। ਅੱਗੇ ਜਾਣ ਵਾਲਾ ਵਿਅਕਤੀ ਜੋ ਤੁਹਾਨੂੰ ਰਾਹ ਵਿਖਾ ਰਿਹਾ ਹੈ, ਉਹਦੇ ਤੇ ਤੁਸੀਂ ਧਿਆਨ ਲਾਏ ਬਿਨਾਂ ਇੱਧਰ ਉੱਧਰ ਵੇਖ ਰਹੇ ਸੀ ਅਤੇ ਵਿਚਾਲੇ ਕੋਈ ਆ ਗਿਆ। ਉਹ ਸੋਚ ਰਿਹਾ ਤੁਸੀਂ ਆ ਰਹੇ ਹੋ ਅਤੇ ਉਹ ਜਾ ਰਿਹਾ ਸੀ ਅਤੇ ਪਿੱਛੇ ਤੁਸੀਂ ਇੱਧਰ ਉੱਧਰ ਵੇਖਦੇ ਹੋਏ ਅਤੇ ਇਸ ਦੌਰਾਨ ਤੁਹਾਡਾ ਧਿਆਨ ਭਟਕ ਗਿਆ। ਬੱਸ ਆ ਗਈ, ਕਾਰ ਆ ਗਿਆ, ਟਰੈਕਟਰ ਆ ਗਿਆ ਜਾਂ ਕੋਈ ਵੀ ਸਾਧਨ ਆ ਗਿਆ। ਹਾਂ, ਉਹ ਕਿੱਥੇ ਆ, ਉਹ ਕਿੱਥੇ ਆ ਕਹਿਣ ਤੇ ਫਿਰ ਕੀ ਹੋਏਗਾ? ਮੈਂ ਪੁੱਛਦਾ ਹਾਂ, ਜੇ ਤੁਹਾਨੂੰ ਕੋਈ ਰਾਹ ਵਿਖਾ ਰਿਹਾ ਹੈ, ਤੁਸੀਂ ਕੀ ਕਰੋਗੇ? ਤੁਸੀਂ ਸਿੱਧੇ ਪਹੁੰਚ ਜਾਓਗੇ ਜਾਂ ਵਿਚਾਲੇ ਕੋਈ ਆਇਆ ਤਾਂ ਤੁਸੀਂ ਪਹੁੰਚ ਜਾਓਗੇ? ਦੱਸੋ, ਕੀ ਸਮਝ ਆਇਆ? ਭੈਣੋ ਅਤੇ ਭਰਾਵੋ, ਜੇ ਤੁਸੀਂ ਅਤੇ ਮੈਂ ਅਸੀਂ ਸਵਰਗ ਜਾਣਾ ਹੈ ਤਾਂ ਪ੍ਰਭੂ ਦੇ ਅਤੇ ਸਾਡੇ ਵਿੱਚ, ਤੁਹਾਡੇ ਅਤੇ ਸਾਡੇ ਵਿੱਚ ਕਿਸੇ ਨੂੰ ਵੀ ਆਉਣ ਦੀ ਆਗਿਆ ਨਹੀਂ ਆ। ਕੋਈ ਚੀਜ਼ ਆਉਣ ਦੀ ਆਗਿਆ ਨਹੀਂ ਆ। ਕੋਈ ਵਿਅਕਤੀ ਵਿੱਚ ਆਵੇ ਜਾਂ ਕੋਈ ਚੀਜ਼ ਵਿੱਚ ਆਵੇ, ਤੁਸੀਂ ਭਟਕ ਜਾਓਗੇ। ਤੁਸੀਂ ਜਿਹੜੀ ਮੰਜ਼ਿਲ ਤੱਕ ਪਹੁੰਚਣਾ ਹੈ, ਨਹੀਂ ਪਹੁੰਚ ਪਾਓਗੇ। ਸਮਝ ਗਏ ਹੋ? ਵਿਚਾਲੇ ਕਿਸੇ ਨੂੰ ਆਉਣ ਨਾ ਦਿਓ ਤੁਹਾਡੇ ਅਤੇ ਪਰਮੇਸ਼ਵਰ ਦੇ ਵਿੱਚ। ਕਿਸੇ ਵੀ ਪਾਪਮਈ ਰਿਸ਼ਤੇ ਨੂੰ, ਕਿਸੇ ਵੀ ਪਾਪਮਈ ਸੰਬੰਧ ਨੂੰ ਜਾਂ ਪਾਪਮਈ ਆਦਤ ਨੂੰ ਜਾਂ ਪਾਪਮਈ ਕੰਮ ਨੂੰ ਆਉਣ ਨਾ ਦਿਓ। ਸਵੇਰੇ ਹੀ ਉੱਠੋ, ਸੰਦੂਕ ਵੱਲ ਵੇਖਦੇ ਹੀ ਅੱਗੇ ਵਧਦੇ ਜਾਓ ਅਤੇ ਇਸ ਲਈ ਤੜਕੇ ਹੀ ਉੱਠੋ। ਵਿਸ਼ਵਾਸ ਦੇ ਕਰਤਾ ਅਤੇ ਯਿਸੂ ਦੇ ਵੱਲ ਤੱਕਦੇ ਹੋਏ ਹੀ ਅਸੀਂ ਅੱਗੇ ਵਧਣਾ ਹੈ। ਪ੍ਰਭੂ ਅਤੇ ਸਾਡੇ ਵਿੱਚ ਸੰਸਾਰ ਕਦੇ ਵੀ ਨਾ ਆਵੇ। ਸੰਸਾਰ ਯਾਨੀ ਕੀ ਆ? ਅੱਖਾਂ ਦਾ ਵੇਖਣਾ, ਸਰੀਰ ਦੀ ਇੱਛਾ। ਜੇ ਜੀਵਨ ਦਾ ਘਮੰਡ ਆ ਗਿਆ ਤਾਂ ਤੁਹਾਨੂੰ ਅਤੇ ਮੈਨੂੰ ਭਟਕਾ ਦੇਗਾ ਅਤੇ ਜਿਸ ਵੀ ਮੰਜ਼ਿਲ ਤੇ ਅਸੀਂ ਪਹੁੰਚਣਾ ਹੈ, ਸਾਨੂੰ ਪਹੁੰਚਣ ਨਹੀਂ ਦੇਵੇਗਾ। ਅਤੇ ਇਸ ਲਈ ਤੁਸੀਂ ਇਸ ਗੱਲ ਨੂੰ ਸਮਝੋ, ਪਾਪਮਈ ਜਗ੍ਹਾਵਾਂ ਨੂੰ ਛੱਡ ਦਿਓ ਅਤੇ ਦੂਸਰਾ, ਪ੍ਰਭੂ ਦੇ ਵੱਲ ਵੇਖਦੇ ਹੋਏ ਹੀ ਅੱਗੇ ਵਧੋ ਅਤੇ ਤੀਸਰਾ, ਪਵਿੱਤਰਤਾਈ ਦੇ ਵਿੱਚ ਰਵੋ। ਆਓ ਪੜ੍ਹੀਏ ਪੰਜਵਾਂ ਵਚਨ। ਫਿਰ ਯਹੋਸ਼ੂ ਕਹਿ ਰਿਹਾ ਹੈ, ਕਿਉਂਕਿ ਕੱਲ੍ਹ ਦੇ ਦਿਨ ਯਹੋਵਾ ਤੁਹਾਡੇ ਵਿੱਚ ਅਚੰਭੇ ਕੰਮ ਕਰੇਗਾ। ਕਰੇਗਾ ਕਹਿ ਰਿਹਾ ਹੈ ਜਾਂ ਫਿਰ ਕਰ ਸਕਦਾ ਕਹਿ ਰਿਹਾ? ਇੱਥੇ ਕੀ ਲਿਖਿਆ ਹੈ? ਬੋਲੋ, ਮੇਰਾ ਪ੍ਰਭੂ ਤੁਹਾਡੇ ਵਿਚਕਾਰ, ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੇ ਬੱਚਿਆਂ ਦੇ ਵਿੱਚ ਅਚੰਭੇ ਕੰਮਾਂ ਨੂੰ ਕਰੇਗਾ ਅਤੇ ਕਰਨ ਜਾ ਰਿਹਾ। ਕਿੰਨੇ ਵਿਸ਼ਵਾਸ ਕਰਦੇ ਆ ਕਿ ਇਸ ਨਵੇਂ ਸਾਲ ਦੇ ਵਿੱਚ ਪਰਮੇਸ਼ਵਰ ਮੇਰੇ ਜੀਵਨ ਦੇ ਵਿੱਚ ਚਮਤਕਾਰ ਕਰੇਗਾ? ਕਰੇਗਾ ਕਹਿਣ ਵਾਲੇ ਆਪਣੇ ਹੱਥਾਂ ਨੂੰ ਖੜੇ ਕਰੋ। Yes, yes, yes. ਪਰਮੇਸ਼ਵਰ ਅੱਜ ਤੋਂ ਲੈ ਕੇ ਤੁਹਾਡੇ ਜੀਵਨ 'ਚ ਅਚੰਭੇ ਕੰਮਾਂ ਨੂੰ ਕਰੇ। ਇਸ ਉਮੀਦ ਨਾਲ ਤੁਸੀਂ ਹੱਥ ਵਿਖਾਇਆ ਹੈ ਨਾ? ਤੁਸੀਂ ਕਿਹਾ ਹੈ ਨਾ ਕਿ ਪਰਮੇਸ਼ਵਰ ਅਦਭੁਤ ਕੰਮ ਕਰੇਗਾ, ਅਤੇ ਫਿਰ ਤੁਸੀਂ ਕੀ ਕਰਨਾ ਹੈ? ਬੋਲੋ, ਇਸ ਤਰ੍ਹਾਂ ਹੈ। ਇੱਥੇ ਕੀ ਹੈ ਵੇਖੋ, ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰੋ ਅਤੇ ਇਸ ਲਈ ਫਿਰ ਯਹੋਵਾ ਤੁਹਾਡੇ ਵਿਚਕਾਰ ਅਚੰਭੇ ਕੰਮ ਕਰੇਗਾ। ਆਪਣੇ ਆਪ ਨੂੰ ਪਵਿੱਤਰ ਕਰੋ। ਭੈਣੋ ਅਤੇ ਭਰਾਵੋ, ਜੇ ਚਾਹੁੰਦੇ ਹੋ ਪਰਮੇਸ਼ਵਰ ਤੁਹਾਡੇ ਜੀਵਨ 'ਚ ਅਚੰਭੇ ਕੰਮ ਕਰੇ, ਇਹ ਤੁਹਾਡੇ ਆਪਣੇ ਹੱਥ ਵਿੱਚ ਹੈ। ਜੇ ਪਵਿੱਤਰ ਜੀਵਨ ਜੀਓਗੇ ਤਾਂ ਮੇਰਾ ਪ੍ਰਭੂ ਤੁਹਾਡੇ ਜੀਵਨ 'ਚ ਅਚੰਭੇ ਕੰਮ ਕਰੇਗਾ। ਜੇ ਪਾਪਮਈ ਕੰਮ ਕਰਦੇ ਰਹੋਗੇ ਤਾਂ ਜਿਹੜਾ ਪ੍ਰਭੂ ਅਦਭੁਤ ਕੰਮ ਕਰਨ ਤੁਹਾਡੇ ਕੋਲ ਆਇਆ ਹੈ, ਤੁਸੀਂ ਪਾਪਮਈ ਕੰਮ ਕਰ ਰਹੇ ਹੋ ਇਹ ਵੇਖ ਕੇ ਕੀ ਕਰੇਗਾ? ਆਓ ਪੜ੍ਹਦੇ ਹਾਂ ਵਿਵਸਥਾ ਸਾਰ 23 ਅਧਿਆਏ 14ਵਾਂ ਵਚਨ। ਹਾਂ।
ਕਿਉਂਕਿ ਤੇਰਾ ਪਰਮੇਸ਼ਵਰ ਯਹੋਵਾ ਤੈਨੂੰ ਬਚਾਉਣ ਅਤੇ ਤੇਰੇ ਦੁਸ਼ਮਣਾਂ ਨੂੰ ਤੇਰੇ ਤੋਂ ਹਰਵਾਉਣ ਤੋਂ ਤੇਰੀ ਛਾਉਣੀ ਦੇ ਨੇੜੇ ਘੁੰਮਦਾ ਰਵੇਗਾ। ਕੀ ਕਰੇਗਾ? ਤੁਹਾਡੇ ਮੁਹੱਲੇ 'ਚ, ਤੁਹਾਡੇ ਇਲਾਕੇ 'ਚ ਤੁਹਾਨੂੰ ਆਸ਼ੀਸ਼ ਦੇਣ ਦੇ ਲਈ, ਤੁਹਾਡੇ ਦੁਸ਼ਮਣਾਂ ਉੱਪਰ ਜਿੱਤ ਪਾਉਣ ਦੇ ਲਈ ਹੀ ਪਰਮੇਸ਼ਵਰ ਤੁਹਾਡੇ ਇਲਾਕੇ 'ਚ ਤੁਹਾਡੇ ਘਰ ਦੇ ਕੋਲ ਫਿਰੇਗਾ। ਇਸ ਤਰ੍ਹਾਂ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ ਦੇ ਲਈ, ਤੁਹਾਡੇ ਦੁਸ਼ਮਣਾਂ ਤੇ ਤੁਹਾਨੂੰ ਜਿੱਤ ਦੇਣ ਦੇ ਲਈ ਜਦੋਂ ਤੁਹਾਡੇ ਘਰ ਦੇ ਨੇੜੇ ਆਏਗਾ, ਪਰਮੇਸ਼ਵਰ ਤੁਹਾਡੇ ਵਿੱਚ ਕਿਸੇ ਵੀ ਅਸ਼ੁੱਧ ਚੀਜ਼ ਨੂੰ ਵੇਖ ਕੇ ਤੁਹਾਡੇ ਤੋਂ ਫਿਰ ਨਾ ਜਾਵੇ। ਤੁਹਾਡੀ ਛਾਉਣੀ, ਛਾਉਣੀ ਦਾ ਮਤਲਬ ਜਿੱਥੇ ਰਹਿੰਦੇ ਆ ਉਹ ਜਗ੍ਹਾ। ਤੁਹਾਡੀ ਆਤਮਾ ਕਿੱਥੇ ਵਾਸ ਕਰਦੀ ਆ ਦੱਸੋ? ਇਸ ਸਰੀਰ 'ਚ। ਸਰੀਰ 'ਚ ਕੀ ਨਹੀਂ ਹੋਣਾ ਚਾਹੀਦਾ? ਜਦ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ ਆਵੇ ਅਤੇ ਜਿੱਤ ਦੇਣ ਆਵੇ, ਤੁਹਾਡੀ ਛਾਉਣੀ 'ਚ ਕਿਸੇ ਅਸ਼ੁੱਧ ਚੀਜ਼ ਨੂੰ ਵੇਖ ਕੇ ਸ਼ਾਇਦ ਤੁਹਾਨੂੰ ਆਸ਼ੀਸ਼ ਦਿੱਤੇ ਬਿਨਾਂ ਚਲਾ ਨਾ ਜਾਵੇ। ਇਸ ਲਈ ਆਪਣੀ ਛਾਉਣੀ ਨੂੰ ਪਵਿੱਤਰ ਰੱਖਣਾ ਹੈ। ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ ਦੇ ਲਈ, ਤੁਹਾਨੂੰ, ਮੈਨੂੰ, ਸਾਡੇ ਪਰਿਵਾਰ ਨੂੰ ਆਸ਼ੀਸ਼ ਦੇਣ ਦੇ ਲਈ, ਸਾਡੇ ਜੀਵਨ 'ਚ ਅਚੰਭੇ ਕੰਮਾਂ ਨੂੰ ਕਰਨ ਦੇ ਲਈ ਹੀ ਜਲਦ ਹੀ ਉਹ ਪਰਮੇਸ਼ਵਰ ਸਾਡੇ ਵਿੱਚ ਉਤਰ ਆਉਣ ਵਾਲਾ ਹੈ। ਹੋ ਸਕਦਾ ਅੱਜ ਉਤਰ ਆਇਆ ਹੋਵੇ। ਭੈਣੋ ਅਤੇ ਭਰਾਵੋ, ਸੁਣ ਰਹੇ ਹੋ? ਸ਼ਾਇਦ ਅੱਜ ਹੀ ਸਾਡੇ ਵਿਚਕਾਰ ਆਏ ਹੋਣ। ਉਹ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ ਆਏ ਹੋਣ। ਇਸ ਤਰ੍ਹਾਂ ਜਦੋਂ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣ ਆਉਂਦਾ ਹੈ ਤਾਂ ਤੁਹਾਡੇ ਵਿੱਚ ਜੇ ਕਿਸੇ ਪਾਪ ਨੂੰ ਵੇਖਣਗੇ ਤਾਂ ਅਤੇ ਫਿਰ ਕੀ ਕਰਨਗੇ ਦੱਸੋ? ਚਲ ਜਾਣਗੇ। ਤੁਸੀਂ ਸਾਰੇ ਚਾਹੁੰਦੇ ਹੋ ਨਾ ਕਿ ਪਰਮੇਸ਼ਵਰ ਤੁਹਾਡੇ 'ਚ ਚਮਤਕਾਰ ਕਰੇ? ਅਤੇ ਇਹ ਸੁਣ ਕੇ ਤੁਸੀਂ ਆਪਣੇ ਹੱਥਾਂ ਨੂੰ ਵੀ ਵਿਖਾਇਆ ਸੀ ਨਾ? ਤੁਹਾਡੇ ਲਈ ਖੁਸ਼ਖਬਰੀ ਆ। ਤਾਂ ਕੱਲ ਪਰਮੇਸ਼ਵਰ ਤੁਹਾਡੇ ਜੀਵਨ 'ਚ ਅਦਭੁਤ ਕੰਮਾਂ ਨੂੰ ਕਰ ਸਕੇ। ਤੁਸੀਂ ਆਪਣੇ ਆਪ ਨੂੰ ਕੀ ਲਿਖਿਆ? ਪਵਿੱਤਰ ਕਰੋ। ਸ਼ਾਇਦ ਅੱਜ ਇਸੇ ਸਮੇਂ ਤੁਹਾਨੂੰ ਅਤੇ ਮੈਨੂੰ ਬਰਕਤ ਦੇਣ ਲਈ ਪਰਮੇਸ਼ਵਰ ਸਵਰਗ 'ਚੋਂ ਉਤਰ ਆਏ ਆ। ਤਾਂ ਫਿਰ ਅਸੀਂ ਕੀ ਕਰਨਾ ਹੈ? ਆਪਣੇ ਆਪ ਨੂੰ ਪਵਿੱਤਰ ਕਰਨਾ ਹੈ, ਸਿਰ ਤੋਂ ਲੈ ਕੇ ਪੈਰਾਂ ਦੀ ਤਲੀ ਤੱਕ। ਜੋ ਪਰਮੇਸ਼ਵਰ ਨੂੰ ਦੁੱਖ ਦਿੰਦਾ ਹੈ, ਜੋ ਪਰਮੇਸ਼ਵਰ ਨੂੰ ਸਹੀ ਨਹੀਂ ਲੱਗਦਾ, ਜੋ ਪਰਮੇਸ਼ਵਰ ਦੀ ਇੱਛਾ ਦੇ ਮੁਤਾਬਿਕ ਨਹੀਂ ਆ, ਉਹ ਤੁਹਾਡੀ ਬੋਲੀ ਹੋ ਸਕਦੀ ਆ, ਤੁਹਾਡਾ ਪਹਿਰਾਵਾ ਹੋ ਸਕਦਾ ਹੈ, ਜਾਂ ਇੱਛਾਵਾਂ ਹੋ ਸਕਦੀਆਂ, ਜਾਂ ਤੁਹਾਡੇ ਵਿਚਾਰ ਹੋ ਸਕਦੇ ਆ ਅਤੇ ਜਾਂ ਜੋ ਤੁਸੀਂ ਵੇਖਦੇ ਹੋ ਉਹ ਹੋ ਸਕਦਾ ਹੈ। ਚਾਹੇ ਕੁਝ ਵੀ ਆ।
ਲੇਕਿਨ ਪਰਮੇਸ਼ਵਰ ਦੀਆਂ ਨਿਗਾਹ 'ਚ ਉਹ ਪਾਪ ਨਹੀਂ ਹੋਣਾ ਚਾਹੀਦਾ। ਭਰਾਵੋ ਅਤੇ ਭੈਣੋ, ਜੇ ਚਾਹੁੰਦੇ ਹੋ ਕਿ ਪਰਮੇਸ਼ਵਰ ਤੁਹਾਡੇ ਕੋਲ ਆ ਕੇ ਅਚੰਭੇ ਕੰਮ ਕਰੇ, ਹੋ ਸਕਦਾ ਤੁਹਾਡੇ ਮਨ ਦੇ ਹਾਲਾਤ ਨੂੰ ਵੇਖ ਕੇ ਚਲਾ ਜਾਏਗਾ। ਜੇ ਚਾਹੁੰਦੇ ਹੋ ਕਿ ਇਸ ਤਰ੍ਹਾਂ ਨਾ ਜਾਵੇ ਅਤੇ ਤੁਹਾਡੇ ਜੀਵਨ 'ਚ ਅਚੰਭੇ ਕੰਮ ਕਰੇ, ਦੱਸੋ ਫਿਰ ਕੀ ਕਰਨਾ? ਤੁਸੀਂ ਆਪਣੇ ਆਪ ਨੂੰ ਪਵਿੱਤਰ ਕਰਨਾ, ਕੋਈ ਹੋਰ ਆ ਕੇ ਪਵਿੱਤਰ ਨਹੀਂ ਕਰੇਗਾ, ਕੋਈ ਹੋਰ ਆ ਕੇ ਸ਼ੁੱਧ ਨਹੀਂ ਕਰੇਗਾ। ਤੁਸੀਂ ਆਪਣੇ ਆਪ ਆਪਣੇ ਗੁਨਾਹਾਂ ਨੂੰ ਮੰਨਣਾ ਹੈ। ਮੈਂ ਤੁਹਾਡੇ ਵੱਲੋਂ ਨਹੀਂ ਮੰਨ ਸਕਦਾ। ਜੋ ਬਿਮਾਰ ਆ ਉਹਨੇ ਦਵਾਈ ਖਾਣੀ ਹੈ। ਜੇ ਤੁਹਾਡੇ ਬਦਲੇ ਤੁਹਾਡੀ ਪਤਨੀ ਖਾਏ ਉਹ ਨਹੀਂ ਚੱਲੇਗਾ, ਜਾਂ ਤੁਹਾਡਾ ਪਤੀ ਖਾਵੇ ਉਹ ਨਹੀਂ ਚੱਲੇਗਾ। ਜਿਹਨੂੰ ਬਿਮਾਰੀ ਆ, ਜਿਵੇਂ ਉਸੇ ਨੇ ਦਵਾਈ ਖਾਣੀ ਆ, ਉਸੇ ਤਰ੍ਹਾਂ ਜਿਹਦੇ ਵਿੱਚ ਪਾਪ ਹੈ ਉਹੀ ਆਪਣੇ ਗੁਨਾਹਾਂ ਨੂੰ ਮੰਨ ਕੇ ਛੱਡ ਦਵੇ ਅਤੇ ਫਿਰ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇ ਕੇ ਅਦਭੁਤ ਕੰਮਾਂ ਨੂੰ ਜ਼ਰੂਰ ਕਰੇਗਾ। ਜੇ ਵਿਸ਼ਵਾਸ ਕਰਦੇ ਹੋ ਤਾਂ ਕੀ ਪ੍ਰਭੂ ਅੱਗੇ ਪ੍ਰਾਰਥਨਾ ਕਰੀਏ? ਆਓ ਸਾਰੇ ਮਿਲ ਕੇ ਪ੍ਰਾਰਥਨਾ ਕਰੀਏ। ਆਪਣੇ ਸਿਰਾਂ ਨੂੰ ਝੁਕਾ ਲਵੋ। ਪਵਿੱਤਰ ਪਰਮੇਸ਼ਵਰ ਪਿਤਾ, ਤੁਸੀਂ ਸਾਡੇ ਨਾਲ ਗੱਲ ਕੀਤੀ ਕਿ ਸ਼ਿੱਤਿਮ ਨੂੰ ਛੱਡਣਾ ਹੈ, ਯਾਨੀ ਪਾਪ ਨੂੰ, ਪਾਪਮਈ ਜਗ੍ਹਾਵਾਂ ਨੂੰ, ਪਾਪਮਈ ਇਲਾਕਿਆਂ ਨੂੰ, ਪਾਪਮਈ ਕੰਮਾਂ ਨੂੰ ਜੇ ਨਹੀਂ ਛੱਡਾਂਗੇ, ਤੇਰੇ ਰਾਜ ਵਿੱਚ ਅਸੀਂ ਨਹੀਂ ਆ ਸਕਦੇ। ਪਿਤਾ, ਇਸ ਸਮੇਂ ਪ੍ਰਾਰਥਨਾ ਕਰਦਾ ਹਾਂ, ਸਾਡੇ ਵਿੱਚੋਂ ਹਰ ਇੱਕ ਨੂੰ ਸ਼ੁੱਧ ਕਰ ਦਿਓ, ਸਾਡੇ ਵਿੱਚੋਂ ਹਰ ਇੱਕ ਨੂੰ ਪਵਿੱਤਰ ਕਰੋ ਪਿਤਾ। ਜੋ ਤੁਹਾਨੂੰ ਪਸੰਦ ਨਾ ਹੋਵੇ ਉਹਨਾਂ ਵਿੱਚੋਂ ਕੁਝ ਵੀ ਸਾਡੇ ਵਿੱਚ ਨਾ ਹੋਵੇ ਪਿਤਾ। ਸੰਸਾਰ ਜਾਂ ਸੰਸਾਰ ਦੀ ਮਿੱਤਰਤਾ ਸਾਡੇ ਵਿੱਚ ਨਾ ਆ ਸਕੇ ਪਿਤਾ। ਕੋਈ ਵੀ ਬੁਰਾਈ ਨਾ ਹੋਵੇ ਪਿਤਾ। ਤੁਹਾਡੇ ਵੱਲ ਵੇਖਦੇ ਹੋਏ ਅੱਗੇ ਵਧੀਏ, ਅਸੀਂ ਰਾਹ ਨਾ ਭਟਕ ਸਕੀਏ ਪਿਤਾ। ਸਾਡੇ ਵਿੱਚੋਂ ਕੋਈ ਵੀ ਰਾਹ ਨਾ ਭਟਕੇ, ਤੁਹਾਡੇ ਤੋਂ ਦੂਰ ਨਾ ਜਾਵੇ, ਤੁਹਾਡੇ ਵੱਲ ਵੇਖਦੇ ਅੱਗੇ ਵਧਣ, ਸਾਡੇ ਪਰਿਵਾਰ ਤੁਹਾਡੇ ਰਾਜ ਵਿੱਚ ਜਾ ਸਕਣ। ਪਿਤਾ, ਸਾਨੂੰ ਸੰਭਾਲ ਕੇ ਰੱਖੋ। ਜੇ ਅਸੀਂ ਆਪਣੇ ਆਪ ਨੂੰ ਪਵਿੱਤਰ ਕਰਾਂਗੇ ਤਾਂ ਤੁਸੀਂ ਕਿਹਾ ਮੈਂ ਅਚੰਭੇ ਕੰਮ ਕਰਾਂਗਾ ਤੁਹਾਡੇ ਵਿੱਚ, ਤੁਸੀਂ ਕਿਹਾ ਮੈਂ ਚਮਤਕਾਰਾਂ ਨੂੰ ਕਰਾਂਗਾ। ਪਿਤਾ, ਕਰੋ ਅਚੰਭੇ ਕੰਮ ਸਾਡੇ ਜੀਵਨ 'ਚ ਕਰ ਦਿਓ ਪਿਤਾ। ਜਿਹੜੇ ਆਰਥਿਕ ਸਮੱਸਿਆਵਾਂ ਵਿੱਚ ਆ ਉਹਨਾਂ ਦੀ ਮਦਦ ਕਰੋ। ਜੋ ਸਰੀਰਕ ਤੌਰ ਤੇ ਕਮਜ਼ੋਰ ਆ, ਬਿਮਾਰੀਆਂ ਦੇ ਵਿੱਚ, ਸਮੱਸਿਆਵਾਂ 'ਚ ਪਿਤਾ, ਜੋ ਬਹੁਤ ਹੀ ਦੁਖੀ ਹੈ ਪਿਤਾ, ਹਰ ਇੱਕ ਜਨ ਦੀ ਸਹਾਇਤਾ ਕਰ ਦਿਓ। ਅਦਭੁਤ ਕੰਮਾਂ ਨੂੰ ਕਰੋ ਪ੍ਰਭੂ, ਅਨੁਗ੍ਰਹਿ ਕਰੋ। ਅਸੀਂ ਵਿਸ਼ਵਾਸ ਕਰਦੇ ਹਾਂ, ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
Address: Calvary, post box number 30, Kukatpally, Hyderabad 72.